ਚੋਣ ਨਿਸ਼ਾਨ, ਚੋਣ ਨਿਸ਼ਾਨ ਤੱਕੜੀ। ਇੱਕ ਨੰਬਰ ਤੇ ਬਟਨ ਹੈ, ਇੱਕ ਨੰਬਰ ਤੇ।
ਪਿੰਡਾਂ ਤੇ ਸ਼ਹਿਰਾਂ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਪਟਿਆਲਾ ਦੇ ਉਮੀਦਵਾਰ ਵੱਖੋ ਵੱਖਰੀ ਥਾਵਾਂ ਤੇ ਜਾ ਕੇ ਆਪੋ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਲੱਗੇ ਹੋਏ ਹਨ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਹਲਕਾ ਰਾਜਪੁਰਾ ਦੇ ਅਧੀਨ ਪੈਂਦੇ ਪਿੰਡ ਅਕਬਰਪੁਰ ਵਿੱਚ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ NK Sharma ਜੀ ਨੇ ਆ ਕੇ ਪਿੰਡ ਅਕਬਰਪੁਰ ਵਿੱਚ ਸ਼ਿਰਕਤ ਕੀਤੀ ਅਤੇ ਪਿੰਡ ਦੇ ਲੋਕਾਂ ਨੇ ਕਾਫੀ ਭਰਵਾਂ ਸਵਾਗਤ ਕੀਤਾ। ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਕਿ NK Sharma ਜੀ ਨੇ ਕਿਹਾ ਕਿ ਮੈਨੂੰ 32 ਸਾਲ ਹੋ ਗਏ ਨੇ ਕਿ ਮੈਂ ਇੱਕੋ ਹੀ ਪਾਰਟੀ ਵਿੱਚ ਹਾਂ, ਕੋਈ ਮੇਰੇ ਤੇ ਦਾਗ ਨਹੀਂ ਹੈ। ਤੁਸੀਂ ਦੂਜੀਆਂ ਪਾਰਟੀਆਂ ਦੇਖੀਆਂ ਹੋਣੀਆਂ ਕਿ ਰਾਤ ਨੂੰ ਕਾਂਗਰਸ ਪਾਰਟੀ ਦਾ ਬਣ ਕੇ ਸੌਂਦੀਆਂ ਨੇ ਤੇ ਦੂਜੇ ਸਵੇਰ ਉੱਠਦੀਆਂ ਨੇ ਤਾਂ ਉਹ ਅਲੱਗ ਪਾਰਟੀ ਵਿੱਚ ਦਿਖਾਈ ਦਿੰਦੀਆਂ ਹਨ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਅਤੇ BJP ਦੇ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਅਤੇ drdharamvirgandhi ਤੇ ਅਤੇ ਸਿਆਸੀ ਜਿਹੜੀਆਂ ਪਾਰਟੀਆਂ ਨੇ, ਜਿਨ੍ਹਾਂ ਦੇ ਉਮੀਦਵਾਰ ਪਟਿਆਲਾ ਲੋਕ ਸਭਾ ਚੋਣਾਂ ਲਈ ਮੈਦਾਨ ਵਿੱਚ ਉਤਾਰੇ ਗਏ ਨੇ, ਉਹਨਾਂ ਤੇ ਵੀ ਕਾਫੀ ਤੰਜ ਕੱਸਦੇ ਦਿਖਾਈ ਦਿੱਤੇ। ਆਓ ਤੁਹਾਨੂੰ ਦਿਖਾਉਂਦੇ ਹਾਂ ਗਰਾਊਂਡ ਜ਼ੀਰੋ ਦੀ ਰਿਪੋਰਟ।
ਪਰਮਾਤਮਾ ਦੀ ਕਿਰਪਾ ਭਾਜੀ, 450 ਪਿੰਡਾਂ ਦਾ ਮੈਂ ਦੌਰਾ ਕਰ ਲਿਆ ਨੇ, ਮਤਲਬ ਤਿੰਨ ਤਿੰਨ ਚੱਕਰ ਮੇਰੇ ਇੱਕ ਹਲਕੇ 'ਚ ਕੰਪਲੀਟ ਹੋ ਗਏ ਆ ਔਰ ਇੱਕ ਦਿਨ 'ਚ ਮੈਂ 18 ਮੀਟਿੰਗਾਂ ਤਕਰੀਬਨ ਕਰਦਾ ਆ। ਬੜਾ ਪਿਆਰ ਲੋਕਾਂ ਦਾ ਮਿਲਿਆ। ਦੇਖੋ ਕਿੰਨੀ ਗਰਮੀ ਹੋ ਰਹੀ ਆ, ਸਾਰੇ ਪਿੰਡ ਦੇ ਪਿੰਡ ਬਾਹਰ ਆਏ ਪਏ ਆ। ਸੋ ਲੋਕ ਮੈਨੂੰ ਹਲਕੇ ਦਾ ਬੱਚਾ ਸਮਝ ਕੇ ਪੂਰਾ ਪਿਆਰ ਦੇ ਰਹੇ ਆ। ਮੈਨੂੰ ਪੂਰੀ ਉਮੀਦ ਆ ਵੀ ਬਹੁਤ ਵੱਡੀ ਲੀਡ ਨਾਲ ਮੈਂ ਜਿੱਤੂੰਗਾ। ਅੱਜ ਹਾਲਾਤ ਇਹ ਆ ਕਿ ਸਾਡੇ ਸਾਰੇ ਵਰਕਰ, ਲੀਡਰ, ਇਲਾਕੇ ਦਾ ਵੀ ਪਿਆਰ ਮਿਲ ਰਿਹਾ ਹੈਗਾ। ਇਕਜੁੱਟ ਹੋ ਕੇ ਚੋਣ ਲੜ ਰਹੇ ਆ। ਦੂਸਰੇ ਪਾਸੇ ਕਾਂਗਰਸ ਦਾ ਕਾਂਗਰਸੀ ਵਿਰੋਧ ਕਰ ਰਹੇ ਆ, BJP ਦਾ BJP ਵਿਰੋਧ ਕਰ ਰਹੀ ਆ ਤੇ ਕੱਲਾ ਸ਼੍ਰੋਮਣੀ ਅਕਾਲੀ ਦਲ ਇੱਕ ਮਿੱਕ ਹੋ ਕੇ ਕਰ ਰਿਹਾ। ਸੋ ਮੈਂ ਸਮਝਦਾ ਕਿ ਬਹੁਤ ਵੱਡੇ ਮਾਰਜਨ ਨਾਲ, ਯਾਨੀ ਲੱਖ 1.5 ਲੱਖ ਵੋਟ ਨਾਲ ਆਪਾਂ ਜਿੱਤਾਂਗੇ।
ਸ਼ਰਮਾ ਜੀ, ਜਿਹੜੇ ਅੱਜ ਮੋਦੀ ਸਾਹਿਬ ਆਏ ਸੀ ਪਟਿਆਲੇ, ਕਿਸਾਨਾਂ ਨੂੰ ਵੀ ਕਾਫੀ ਵਿਰੋਧ ਕਰਿਆ, ਕੀ ਕਹਿਣਾ?
ਇਹ ਮੈਂ ਸਮਝਦਾ ਕਿ ਮੇਰੀ ਅਚੀਵਮੈਂਟ ਆ। ਜਿਹੜੇ ਮਹਿਲਾਂ ਵਾਲੇ ਕਹਿੰਦੇ ਤੇ ਵੀ ਘਰਾਂ ਹੀ ਬੈਠ ਕੇ ਜਿੱਤ ਜਾਂਗੇ, ਪਹਿਲਾਂ ਤਾਂ ਉਹ ਘਰ ਤੋਂ ਬਾਹਰ ਨਿਕਲੇ ਆ, ਸਮਝ ਗਏ, ਚਾਹੇ ਜਗਰਾਤਿਆਂ ਦੇ ਬਹਾਨੇ ਹੀ ਸਹੀ, ਘਰਾਂ ਤੋਂ ਬਾਹਰ ਨਿਕਲੇ। ਜਦ ਉਹਨਾਂ ਨੂੰ ਦੇਖਿਆ ਵੀ ਹੁਣ ਹੱਥਾਂ ਤੋਂ ਬਾਹਰ ਹੋ ਗਈ ਗੇਮ, ਹੁਣ ਮੋਦੀ ਜੀ ਨੂੰ ਇੱਥੇ ਕੰਪੇਨ ਵਾਸਤੇ ਬੁਲਾਇਆ। ਪਰ ਮੈਂ ਨਹੀਂ ਸਮਝਦਾ ਉਹਨਾਂ ਕੀ ਬੇੜੀ ਕੋਈ ਬਚਾ ਸਕੂਗਾ। ਜਿਹੜੇ ਦਲ ਬਦਲੂ ਆ ਨਾ ਲੋਕ, ਉਹਨਾਂ ਨੂੰ ਮੂੰਹ ਨਹੀਂ ਲਾਣਗੇ।
ਸ਼ਰਮਾ, ਜਿੱਦਾਂ ਡੇਰਾ ਬੱਸੀ ਨੂੰ ਚਮਕਾਇਆ ਹੈਗਾ, ਰਾਜਪੁਰੇ ਨੂੰ ਇਸੇ ਤਰ੍ਹਾਂ ਚਮਕਾਓਗੇ?
ਭਾਜੀ, ਮੈਂ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਸਰਪੰਚੀ ਤੋਂ ਚੱਲ ਕੇ ਇੱਥੇ ਤੱਕ ਪਹੁੰਚਿਆ। ਜਿਸ ਤਰ੍ਹਾਂ ਮੋਹਾਲੀ ਬਣਿਆ, ਡੇਰਾਬੱਸੀ ਬਣਿਆ। ਸਾਰੇ ਲੋਕ ਸਭਾ ਹਲਕਾ ਪਟਿਆਲੇ ਕੀ ਇਮਾਨਦਾਰੀ ਨਾਲ ਸੇਵਾ ਕਰੂੰਗਾ। ਵੱਡਾ ਪ੍ਰੋਜੈਕਟ ਲੈ ਕੇ ਆਵਾਂਗੇ, ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਘੱਗਰ ਦਾ ਜਿਹੜਾ ਬੰਨ ਲਾ ਕੇ ਉਹ ਮਸਲਾ ਹੱਲ ਕਰਾਂਗੇ, ਰੇਲਵੇ ਟ੍ਰੇਨ ਟਰੈਕ ਬਣਾਉਣਾ ਪਟਿਆਲੇ ਤੋਂ ਸਮਾਣੇ ਤੱਕ, ਉਹ ਵੀ ਕੰਪਲੀਟ ਕਰਾਂਗੇ, ਸੜਕਾਂ ਬਣਾਵਾਂਗੇ, ਹਰ ਕੰਮ ਕਰਾਂਗੇ।
ਸਰ ਜੀ, ਇੱਕ ਰਾਜਪੁਰੇ ਦੀ ਬੜੀ ਵੱਡੀ ਸਮੱਸਿਆ ਜਿਹੜਾ ਸਰਹੰਦ ਬਾਈਪਾਸ ਦੇ ਉੱਪਰ ਹੈਗਾ, ਪੁਲ ਦਾ ਕੰਮ ਨਿਰਮਾਣ ਰੁਕਿਆ ਹੋਇਆ, ਇੱਕ ਬੱਸ ਸਟੈਂਡ ਦੀ ਬੜੀ ਸਮੱਸਿਆ ਰਾਜਪੁਰੇ।
ਭਾਜੀ, ਸਾਰੀਆਂ ਜ਼ਿੰਮੇਵਾਰੀਆਂ ਮੈਂਬਰ ਪਾਰਲੀਮੈਂਟ ਦੀ ਹੁੰਦੀਆਂ, ਮੈਂ ਦੱਬ ਕੇ ਨਿਭਾਵਾਂਗਾ ਔਰ ਇਹਨਾਂ ਨੂੰ ਕੰਪਲੀਟ ਕਰਾਵਾਂਗਾ।
ਕਿਵੇਂ ਮੈਨੇਜ ਕਰੋਗੇ ਇਹਨਾਂ ਨੂੰ?
ਖਤਮ ਹੋ ਗਏ ਗੜ੍ਹ ਸਾਰਿਆਂ ਦੇ। ਬਦਲੂਆਂ ਨੂੰ ਮੂੰਹ ਨਾ ਲਾਓ, ਜੇ ਦਲ ਬਦਲੂਆਂ ਨੂੰ ਰਿਜੈਕਟ ਕਰਾਂਗੇ ਨਾ, ਕਿਸੇ ਦੀ ਜ਼ਰੂਰਤ ਨਹੀਂ ਹੋਊਗੀ। ਧੋਖਾ ਦੇ ਕੇ ਵੋਟਾਂ ਸਰਕਾਰਾਂ
ਤੁਸੀਂ 1992 93 ਦੇ ਵਿੱਚ ਗੁਰਚਰਨ ਸਿੰਘ ਟੌਹੜਾ ਜੀ ਨੇ ਜੁਆਇਨ ਕਰਵਾਈ ਸੀਗੇ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਕਦੇ ਦਲ ਨਹੀਂ ਬਦਲਿਆ ਹੈਗਾ।
ਦੇਖੋ, ਸਭ ਤੋਂ ਵੱਡੀ ਤਾਂ ਬੇਰੁਜ਼ਗਾਰੀ ਆ, ਉਹਨੂੰ ਦੂਰ ਕਰਨਾ, ਕਿਉਂਕਿ ਅੱਜ ਬੱਚੇ ਨਸ਼ਿਆਂ ਦੇ ਆਦੀ ਹੋ ਰਹੇ ਆ। ਨਸ਼ਾ ਛੁਡਾ ਕੇ ਉਹਨਾਂ ਨੂੰ ਰੁਜ਼ਗਾਰ ਵਾਲੇ ਪਾਸੇ ਲਾਣਾ, ਘੱਗਰ ਦਾ ਬੰਨ ਜਿਹੜਾ ਲਾਣਾ, ਰੇਲਵੇ ਟ੍ਰੇਨਾਂ ਵੀ ਬਣਾਉਣੀਆਂ, ਵੱਡਾ ਪ੍ਰੋਜੈਕਟ ਕੋਈ ਲੈ ਕੇ ਆਵਾਂਗੇ ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ।